ਸਾਡੇ ਮਾਨਯੋਗ ਸੀਐਮ ਸਾਹਿਬ ਨੇ ਜਿਹੜੀ ਇਹ ਨਸ਼ਿਆਂ ਦੇ ਵਿਰੁੱਧ ਮੁਹਿੰਮ ਚਲਾਈ ਹੈ, ਇਹ ਬਹੁਤ ਹੀ ਵਧੀਆ। ਇਹਦੇ ਪ੍ਰਤੀ ਸਾਨੂੰ ਪਬਲਿਕ ਵੱਲੋਂ, ਆਮ ਪਿੰਡਾਂ ਪੰਚਾਇਤਾਂ ਵੱਲੋਂ ਬਹੁਤ ਹੀ ਵਧੀਆ ਹੁੰਗਾਰਾ। ਇਹ ਪਿੰਡ ਦੀ ਪੰਚਾਇਤਾਂ ਵੱਲੋਂ ਜਿਹੜੇ ਇਸ ਤਰ੍ਹਾਂ ਦੇ ਸੈਮੀਨਾਰ ਕਰਾਏ ਜਾ ਰਹੇ ਨੇ, ਇੱਕ ਬੜਾ ਹੀ ਵਧੀਆ ਮੈਸੇਜ ਜਾ ਰਿਹਾ ਯੰਗ ਜਨਰੇਸ਼ਨ ਨੂੰ, because young generation ਨੂੰ ਇੱਦਾਂ ਦੇ ਮੈਸੇਜ ਜੇ ਆਪਾਂ ਦਿੰਦੇ ਰਹੀਏ, ਆਪਾਂ ਸਾਰੇ ਰਲ ਮਿਲ ਕੇ ਨਸ਼ਿਆਂ ਦੀ ਕੁਰੀਤੀ ਨੂੰ ਜੜ੍ਹ ਤੋਂ ਮੁਕਾ ਸਕਦੇ ਹਾਂ।
ਸਰ, ਲੋਕ ਹੁਣ ਆਪ ਮੁਹਾਰੇ ਵੀ ਅੱਗੇ ਆਉਣ ਲੱਗ ਗਏ, ਕਿਸ ਤਰ੍ਹਾਂ ਦੇਖਦੇ ਹੋ?
ਇਹ ਅਸੀਂ ਬਹੁਤ ਜਗ੍ਹਾ ਦੇਖ ਰਹੇ ਹਾਂ ਕਿ ਪਬਲਿਕ ਖੁਦ ਬਹੁਤ ਤਰ੍ਹਾਂ ਦੇ ਸਟੈਪ ਔਨ ਕਰ ਰਹੀ ਹੈ ਕਿ ਨਸ਼ਿਆਂ ਦੇ ਵਿਰੁੱਧ ਇੱਕ ਜੰਗ ਛਿੜ ਗਈ ਹੈ ਪੰਜਾਬ ਦੇ ਵਿੱਚ, ਤੇ ਇਹ ਬਹੁਤ ਵਧੀਆ ਗੱਲ ਹੈ। ਇਹਦੇ ਲਈ ਜਿੱਥੇ ਜਿੱਥੇ ਵੀ ਸਾਡੇ ਸਹਿਯੋਗ ਦੀ ਲੋੜ ਹੈ, ਅਸੀਂ ਹਰ ਵੇਲੇ ਤਿਆਰ ਹਾਂ। ਅਸੀਂ ਪਿੰਡ ਆਏ ਹਾਂ, ਇੱਥੇ ਪਿੰਡ ਦੇ ਪੰਚਾਇਤ ਮੈਂਬਰ ਤੇ ਪਿੰਡ ਦੇ ਸਰਪੰਚ ਸਾਹਿਬ ਸਰਦਾਰ ਗੁਰਜੰਟ ਸਿੰਘ ਜੀ ਸਾਡੇ ਨਾਲ ਹਾਜ਼ਰ ਨੇ ਸੈਮੀਨਾਰ ਦੇ ਵਿੱਚ। ਇਹਨਾਂ ਨੇ ਬੜਾ ਵਧੀਆ ਇੱਕ ਯੰਗ ਜਨਰੇਸ਼ਨ ਨੂੰ ਮੈਸੇਜ ਅੱਜ ਸੈਮੀਨਾਰ ਕਰਾ ਕੇ ਦਿੱਤਾ, ਤੇ ਇੱਥੇ ਇਹਨਾਂ ਨੇ ਇਹ ਵੀ ਦੱਸਿਆ ਕਿ ਅਸੀਂ ਪਿੰਡ ਦੇ ਵਿੱਚ ਇੱਕ ਪਲੇਗਰਾਊਂਡ ਤਿਆਰ ਕਰ ਰਹੇ ਹਾਂ ਤਾਂ ਕਿ ਜਿਹੜੀ ਯੂਥ ਹੈ ਤੇ ਜਿਹੜੀ ਨੌਜਵਾਨ ਪੀੜ੍ਹੀ ਹੈ, ਉਹ ਖੇਡਾਂ ਦੇ ਵੱਲ ਰੁਚੀ ਉਹਨਾਂ ਦੀ ਵਧੇ ਆਉਣ ਵਾਲੇ।
ਕਿਸ ਤਰ੍ਹਾਂ ਦੇਖਦੇ ਹੋ, ਪੰਚਾਇਤ ਵੱਲੋਂ ਮਤਾ ਵੀ ਪਾਇਆ ਗਿਆ ਇਸ ਬਾਬਤ ਕੀ ਕਹਿਣਾ?
ਦੇਖੋ, ਪੰਚਾਇਤ ਵੱਲੋਂ ਇੱਕ ਵੱਖਰੇ ਤੌਰ 'ਤੇ ਮਤਾ ਤਿਆਰ ਕੀਤਾ ਗਿਆ ਕਿ ਅਸੀਂ ਨਸ਼ਿਆਂ ਦੇ ਜਿਹੜੇ ਆਦੀ ਲੋਕ ਨੇ, ਉਹਨਾਂ ਦਾ ਕਦੇ ਵੀ ਕਿਸੇ ਵੀ ਤਰ੍ਹਾਂ ਦੀ ਸਾਥ ਨਹੀਂ ਦੇਵਾਂਗੇ। ਪਿੰਡ ਦੀ ਪੰਚਾਇਤ ਨੇ ਖੁਦ ਅੱਗੇ ਹੋ ਕੇ ਇਹ ਮਤਾ ਪਿੰਡ ਵਾਸੀਆਂ ਦੀ ਸਹਿਮਤੀ ਦੇ ਨਾਲ ਪਾਇਆ। ਇਹ ਇੱਕ ਬਹੁਤ ਹੀ ਵਧੀਆ ਸਟੈਪ ਹੈ ਤਾਂ ਕਿ ਮਤਲਬ ਇਸ ਕੁਰੀਤੀ ਨੂੰ ਆਪਾਂ ਜੜ੍ਹ ਤੋਂ ਕੱਢ ਸਕੀਏ ਸਮਾਜ।
ਮੈਸੇਜ ਕੀ ਕਨਵੇ ਕਰਨਾ ਚਾਹੁੰਦੇ ਹੋ ਯੰਗਸਟਰ ਨੂੰ?
ਮੈਂ ਯੰਗਸਟਰਸ ਨੂੰ ਇਹ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਅਸੀਂ ਖੁਦ ਵੀ ਜੇ ਮੈਂ ਇੱਕ ਸਪੋਰਟਸਮੈਨ ਹਾਂ, ਜੇ ਸਾਡੇ ਵੱਲੋਂ ਜਾਂ ਮੇਰੇ ਵੱਲੋਂ ਵੀ ਕੋਈ ਵੀ ਇਹਨਾਂ ਨੂੰ ਸਹਿਯੋਗ ਦੀ ਲੋੜ ਹੈ ਸਪੋਰਟਸ ਦੇ ਲਈ, ਇਹ ਸਪੋਰਟਸ ਵੱਲ ਨੂੰ ਆਪਣੀ ਰੁਚੀ ਵਧਾਉਣ ਤਾਂ ਕਿ ਆਪਾਂ ਇਸ ਨਸ਼ਿਆਂ ਦੀ ਕੁਰੀਤੀ ਤੋਂ ਬੱਚਿਆਂ ਨੂੰ ਪਰਾਂ ਕਰਕੇ ਖੇਡਾਂ ਦੇ ਵੱਲ ਅਤੇ ਆਪ ਆਪਣੀ ਸਰੀਰਕ ਤੰਦਰੁਸਤੀ ਵੱਲ ਲੈ ਕੇ ਜਾਈਏ।
ਮੈਂ ਇਹੀ ਕਹਿਣਾ ਚਾਹੁੰਦਾ ਜੀ, ਪਹਿਲਾਂ ਤਾਂ ਸਾਨੂੰ ਸਰਕਾਰ ਵੱਲੋਂ ਅਸੀਂ ਆਲਾ ਦੁਆਲਾ ਦੇਖ ਕੇ ਬਹੁਤ ਸਾਨੂੰ ਉਪਰਾਲਾ ਵਧੀਆ ਲੱਗਿਆ। ਫਿਰ ਅਸੀਂ ਪੁਲਿਸ ਮੁਲਾਜ਼ਮਾਂ ਨਾਲ ਵੀ ਗੱਲ ਕਰੀ, ਇਹਨਾਂ ਦਾ ਵੀ ਸਾਨੂੰ ਮੋਢੇ ਨਾਲ ਮੋਢਾ ਲਾ ਕੇ ਸਾਥ ਦਿੱਤਾ। ਫਿਰ ਮੈਂ ਪਿੰਡ ਦੇ ਵਿੱਚ ਗੱਲ ਕਰੀ, ਮੈਂ ਕਿਹਾ ਜੀ ਆਪਣੇ ਪਿੰਡ ਦੇ ਵਿੱਚ ਵੀ ਨਸ਼ੇ ਦੀ ਆਵਾਜ਼ ਮਾੜੀ ਆ ਰਹੀ ਹੈ। ਲੋਕਾਂ ਨੇ ਬਹੁਤ ਸਾਥ ਦਿੱਤਾ। ਲੋਕ ਕਹਿੰਦੇ ਜੀ ਆਪਾਂ ਸੈਮੀਨਾਰ ਕਰੋ ਵੀ ਕੱਲ੍ਹ ਨੂੰ ਆਪਾਂ ਨੂੰ ਕੋਈ ਬੱਚਾ ਉਹ ਹੁੰਦਾ ਨਸ਼ਾ ਕਰਦਾ ਜਾਂ ਕੋਈ ਬਾਹਰੋਂ ਅੰਦਰੋਂ ਵੇਚਦਾ ਫੜਦਾ, ਅਸੀਂ ਉਹਦੀ ਇੱਕ ਵੀ ਪਰਸੈਂਟ ਨਹੀਂ ਤਰਫ ਕਰਾਂਗੇ, ਨਾ ਉਹਦੀ ਜ਼ਮਾਨਤ, ਨਾ ਉਹਦਾ ਮਿਲਣ ਜਾਈਏ, ਨਾ ਉਹਨੂੰ ਪਤਾ ਲਈਏ ਉਹਦਾ। ਸਾਡੇ ਜਿਹੜਾ ਜਾਊ ਉਹਦੇ ਨਾਲ ਸਾਡਾ ਬਾਈਕਾਟ।
ਮਤਾ ਵੀ ਪਾਇਆ ਗਿਆ ਇਸ ਸੰਬੰਧ ਵਿੱਚ, ਕੀ ਮਤੇ 'ਚ ਕੀ ਪਾਇਆ ਗਿਆ?
ਮਤਾ ਵੀ ਪਾਇਆ ਜੀ। ਮਤਾ ਪੰਚਾਇਤ ਮਤੇ ਦੇ ਵਿੱਚ ਇਹ ਪਾਇਆ ਗਿਆ ਵੀ ਜੇ ਕੋਈ ਬਾਹਰੋਂ ਅੰਦਰੋਂ ਨਸ਼ਾ ਵੇਚਦਾ ਫੜਿਆ ਜਾਂਦਾ ਜਾਂ ਕੋਈ ਦੱਸੂਗਾ ਵੀ, ਤਾਂ ਅਸੀਂ ਉਹਦਾ ਵੱਧ ਤੋਂ ਵੱਧ ਮਾਣ ਕਰਾਂਗੇ, ਪਿੰਡ ਨੂੰ ਸਮਾਰਾਂਗੇ, ਪਿੰਡ ਦੇ ਵਿੱਚ ਉਹਦਾ ਮਾਣ ਕਰਾਂਗੇ, ਮਾਣ ਵਧਾਵਾਂਗੇ।
ਹੋਰ ਲੋਕਾਂ ਨੂੰ ਕੀ ਮੈਸੇਜ ਕਨਵੇ ਕਰਨਾ ਚਾਹੁੰਦੇ ਹੋਰ ਪੰਚਾਇਤਾਂ?
ਹੋਰ ਪੰਚਾਇਤਾਂ ਨੂੰ ਵੀ ਅਸੀਂ ਇਹੀ ਕਹਿੰਦੇ ਹਾਂ ਵੀ ਜਿਵੇਂ ਚਲੋ ਪਰਮਾਤਮਾ ਕਰੇ ਸਾਨੂੰ ਲੋਕਾਂ ਨੇ ਸਾਥ ਦਿੱਤਾ ਤਾਂ ਤੁਹਾਨੂੰ ਵੀ ਦੇਵਾਂਗੇ ਜੀ। ਸਾਡੀ ਵੀ ਤੁਹਾਡੇ ਆਲੇ ਦੁਆਲੇ ਪਿੰਡਾਂ ਦੇ ਵਿੱਚ ਲੋੜ ਪਊ, ਅਸੀਂ ਨਾਲ ਜਾ ਕੇ ਮੋਢੇ ਨਾਲ ਮੋਢਾ ਲਾਵਾਂਗੇ।
ਤੁਹਾਨੂੰ ਲੱਗਦਾ ਕਿ ਇਕੱਲੇ ਪੁਲਿਸ ਤੋਂ ਨਹੀਂ, ਯਾਨੀ ਕਿ ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਹੈ?
ਬਿਲਕੁਲ ਸਾਰਿਆਂ ਦਾ ਹੱਕ ਹੈ ਜੀ। ਪੁਲਿਸ ਤਾਂ ਆਪਣੇ ਨਾਲ ਐਂ ਵੀ ਜਾਨ ਆਪਣੀ ਪੁਲਿਸ ਨਾਲ, ਪਰ ਆਪਾਂ ਜੇ ਨਾਲ ਖੜਾਂਗੇ ਇਹਨਾਂ ਦੀ ਉਦੋਂ ਦੁੱਗਣੀ ਹੁੰਦੀ ਆ। ਹੁਣ ਹੋ ਨਹੀਂ ਰਿਹਾ, ਪੁਲਿਸ ਨੇ ਪੁਲਿਸ ਨੂੰ ਨਹੀਂ ਬਖਸ਼ਿਆ, ਹੋਰ ਇਦੋਂ ਵੱਧ ਆਪਾਂ ਇਹਨਾਂ ਨੂੰ ਕੀ ਕਹਿ ਸਕਦੇ ਹਾਂ? ਇਦੋਂ ਵੱਡਾ ਮਾਨ ਨਹੀਂ ਮਿਲ ਸਕਦਾ, ਮਾਣ ਇਹਨਾਂ ਦੇ ਸਿਰ 'ਤੇ ਆਪਾਂ ਨੂੰ। ਮੈਂ ਇੱਕ ਬੇਨਤੀ ਹੋਰ ਕਰ ਰਿਹਾ, ਆਪਦੇ ਨਗਰ ਦੇ ਵਿੱਚੋਂ ਜੇ ਕੋਈ ਬੱਚਾ ਨਸ਼ੇ 'ਤੇ ਵਧਿਆ ਹੋਇਆ, ਉਹ ਛੱਡਣਾ ਚਾਹੇ, ਉਹਦੇ ਮਾਂ-ਬਾਪ ਨੂੰ ਮੇਰੇ ਵੱਲੋਂ ਔਰ ਪੰਚਾਇਤ ਵੱਲੋਂ ਬੇਨਤੀ ਆ ਵੀ ਉਹਦੀ ਅਸੀਂ ਹੈਲਪ ਕਰਾਂਗੇ। ਸਭ ਤੋਂ ਵੱਧ ਉਹਨੂੰ ਕਿਸੇ ਚੀਜ਼ ਦੀ ਖੁਰਾਕ ਦੀ ਲੋੜ ਪਵੇ, ਕੋਈ ਘਿਓ ਦੀ ਲੋੜ ਪਵੇ, ਕੋਈ ਦਵਾਈ ਦੀ ਲੋੜ ਪਵੇ, ਜਿੱਥੇ ਸਾਨੂੰ ਕਿਹਾ ਹੁਣ ਅਸੀਂ ਉਹਨਾਂ ਦੇ ਨਾਲ ਵੀ ਜਾਵਾਂਗੇ, ਬੱਚੇ ਦਾ ਸਾਂਭ ਵੀ ਕਰਾਂਗੇ। ਪੰਚਾਇਤ ਵੱਲੋਂ ਸਾਡੀ ਇਹੀ ਬੇਨਤੀ ਆ। ਅਸੀਂ ਬਹੁਤ ਬਹੁਤ ਧੰਨਵਾਦ ਜਿਹੜੀ ਮੈਡਮ ਜੀ ਨੇ ਆ ਕੇ ਸਾਡਾ ਮਾਣ ਵਧਾਇਆ ਚੌਂਕੀ 'ਚੋਂ ਆ ਕੇ। ਮੈਂ ਇਹਨਾਂ ਦਾ ਜੀ ਆਇਆਂ ਨੂੰ ਬਹੁਤ ਬਹੁਤ ਧੰਨਵਾਦ, ਸਰਕਾਰ ਦਾ ਦੁਬਾਰਾ ਫੇਰ ਧੰਨਵਾਦ ਕਰਦਾ ਵੀ ਜਿਹੜਾ ਐਡਾ ਉਪਰਾਲਾ ਕੀਤਾ ਸਾਡੇ ਮੇਰੇ ਵੱਲੋਂ, ਪੰਚਾਇਤ ਵੱਲੋਂ, ਨਗਰ ਦੁਲੱਦੀ ਵੱਲੋਂ ਬਹੁਤ ਬਹੁਤ ਧੰਨਵਾਦ ਸਾਡਾ।
ਸਤਿਕਾਰ ਤੇ ਮਾਣ ਹੈ ਪੰਚਾਇਤ ਦਾ, ਭਗਵੰਤ ਸਿੰਘ CMA Punjab ਦਾ, ਜਿਨ੍ਹਾਂ ਨੇ ਨਸ਼ਿਆਂ ਦੇ ਵਿਰੁੱਧ ਮੁਹਿੰਮ ਚਲਾਈ ਹੈ। ਅਸੀਂ ਖਾਸ ਕਰਕੇ ਆਪਣੇ ਪਿੰਡ ਦਲੱਦੀ ਦੇ ਬੱਚਿਆਂ ਨੂੰ, ਨੌਜਵਾਨਾਂ ਨੂੰ ਇਹ ਹਦਾਇਤ ਕੀਤੀ ਹੈ ਕਿ ਜਿਹੜਾ ਵੀ ਕੋਈ ਨਸ਼ਾ ਕਰਦਾ ਜਾਂ ਨਸ਼ਾ ਵੇਚਦਾ ਫੜਿਆ ਜਾਵੇ, ਉਸ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਬਾਕੀ ਜੇ ਫੜ ਵੀ ਲਿਆ ਜਾਵੇ ਤਾਂ ਉਹਦੀ ਕੋਈ ਜ਼ਮਾਨਤ ਨਾ ਕਰਾਵੇ, ਉਹਦੇ ਮਗਰ ਨਾ ਕੋਈ ਜਾਵੇ। ਸੋ ਇਹ ਸਾਡੀ ਬੇਨਤੀ ਹੈ ਗ੍ਰਾਮ ਪੰਚਾਇਤ ਪਿੰਡ ਦਲੱਦੀ।
ਬਸ ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਜੋ ਵੀ ਸਰਪੰਚ ਸਾਹਿਬ ਜੀ ਨੇ ਤੇ ਮੈਡਮ ਨੇ ਅੱਜ ਨਸ਼ਾ ਛੁਡਾਊ ਦਾ ਉਹ ਅਭਿਆਨ ਦਿੱਤਾ ਆ, ਅਸੀਂ ਉਹਦੇ 'ਤੇ ਪੂਰਾ ਮਤਲਬ ਕਿ ਉਹ ਕਰਾਂਗੇ ਕਿ ਜਿਹੜੀ ਸਰਕਾਰ ਨਸ਼ੇ ਦੇ ਵਿੱਚ ਜੋ ਵੀ ਕਰਨਾ ਚਾਹੁੰਦੀ ਆ, ਅਸੀਂ ਉਹਨਾਂ ਦਾ ਸਾਥ ਦੇਵਾਂਗੇ। ਸਾਨੂੰ ਪੂਰੀ ਉਮੀਦ ਹੈ ਕਿ ਜਿਹੜਾ ਅੱਜ ਦੀ ਨੌਜਵਾਨ ਪੀੜ੍ਹੀ ਹੈ, ਉਹ ਇਸ ਉਪਰਾਲੇ ਦੇ ਉੱਤੇ ਸਾਡਾ ਸਾਥ ਦੇਊਗੀ ਅਤੇ ਅਸੀਂ ਉਹਨਾਂ ਦੇ ਨਾਲ ਪੂਰੀ ਤਰ੍ਹਾਂ ਸਹਿਮਤ ਹਾਂ, ਖੜ੍ਹੇ ਹੋਵਾਂਗੇ।
ਹਾਂਜੀ, ਇਹ ਨਸ਼ਿਆਂ ਬਾਰੇ ਜੋ ਵੀ ਮਤਲਬ ਅਸੀਂ ਮੀਟਿੰਗ ਸਾਡੇ ਵੀਰ ਜੀ ਸਰਪੰਚ ਸਾਹਿਬ ਨੇ ਰੱਖੀ, ਬਹੁਤ ਵਧੀਆ ਕੀਤਾ ਪਿੰਡ ਦੇ ਵਿੱਚ। ਤੇ ਸਾਡੇ ਬੱਚੇ ਨੇ ਜੋ ਨੌਜਵਾਨ ਨਸ਼ਿਆਂ ਦੇ ਵਿੱਚ ਅੱਜ ਬਹੁਤ ਡੁੱਬੇ ਹੋਏ ਨੇ, ਇਹ ਤੋਂ ਬਚਣ ਦੇ ਲਈ ਬਹੁਤ ਵਧੀਆ ਇਹ ਉਪਰਾਲਾ ਕੀਤਾ। ਜੋ ਵੀ ਅਸੀਂ ਇਹਨਾਂ ਦੇ ਨਾਲ ਆ ਜੀ, ਇਹਨਾਂ ਦਾ ਪੂਰਾ ਪੂਰਾ ਸਾਥ ਦੇਵਾਂਗੇ। ਸਰਕਾਰ, ਮਾਨ ਸਰਕਾਰ ਨੇ ਜੋ ਵੀ ਕੀਤਾ, ਬਹੁਤ ਵਧੀਆ ਕੀਤਾ। ਅਸੀਂ ਇਹਨਾਂ ਦਾ ਪੂਰਾ ਸਹਿਯੋਗ।
ਤੁਹਾਨੂੰ ਲੱਗਦਾ ਕਿ ਜੇ ਸਾਰੇ ਇਕੱਠੇ ਹੋ ਕੇ ਆਵਾਜ਼ ਬੁਲੰਦ ਕਰਨਗੇ ਤਾਂ ਇਹ ਹੱਲ ਹੋ ਸਕਦਾ ਹੈ?
ਹਾਂਜੀ ਹਾਂ, ਜੇ ਸਾਰੇ ਆਪਾਂ ਇਕਜੁੱਟ ਹੋ ਕੇ ਚੱਲਾਂਗੇ ਜੀ, ਪੁਲਿਸ ਮੁਲਾਜ਼ਮ ਆਪਣੇ ਨਾਲ ਹੈ, ਸਰਪੰਚ ਸਾਹਿਬ, ਮੈਂਬਰ ਸਾਹਿਬ, ਸਾਰੀ ਪੰਚਾਇਤ ਨਗਰ, ਤਾਂ ਇਹਦਾ ਰੋਕ ਜ਼ਰੂਰ ਹੋ ਸਕਦਾ।
ਸਾਡੀ ਪੰਚਾਇਤ ਨੇ ਉਪਰਾਲਾ ਕੀਤਾ ਹੈ, ਬਹੁਤ ਹੀ ਅੱਛਾ ਉਪਰਾਲਾ ਕੀਤਾ ਜੀ, ਜਿਹਦੇ ਵਿੱਚ ਨਵੀਂ ਆਪਣੇ ਨੌਜਵਾਨ ਪੀੜ੍ਹੀ ਬਹੁਤ ਹੀ ਨਸ਼ੇ ਨੇ ਬਹੁਤ ਹੀ ਖਰਾਬ ਕਰ ਰੱਖੀ ਸੀਗੀ। ਅਸੀਂ ਚਾਹੁੰਦੇ ਹਾਂ ਵੀ ਸਾਰੇ ਬੰਦੇ ਆਪਣੇ ਤੰਦਰੁਸਤ ਤੇ ਵਧੀਆ ਰਹਿਣ ਜੀ। ਇਹਦੇ ਲਈ ਅਸੀਂ ਇੱਥੇ ਗਰਾਊਂਡ ਔਰ ਸਭ ਕੁਝ ਬਣਾ ਕੇ ਬੰਦੇ ਦਾ
ਤੁਹਾਨੂੰ ਲੱਗਦਾ ਕਿ ਸਾਰਿਆਂ ਨੂੰ ਇਕੱਠੇ ਹੋ ਕੇ ਇਸ ਨਸ਼ੇ ਖਿਲਾਫ ਲੜਨ ਦੀ ਲੋੜ ਹੈ?
ਹੈ ਕਿ ਜੀ ਬਹੁਤ ਜ਼ਿਆਦਾ ਜ਼ਰੂਰਤ ਹੈ ਜੀ ਨਸ਼ੇ ਖਿਲਾਫ ਲੜਨ ਦੀ ਜ਼ਰੂਰਤ ਆ, ਤਾਂ ਜੋ ਬੱਚੇ ਆਪਣੇ ਅੱਗੇ ਤਾਂ ਹੀ ਅੱਗੇ ਉੱਭਰਨਗੇ ਜਾ ਕੇ ਜੀ।
ਸਾਡੇ ਸਰਪੰਚ ਗੁਰਜੰਟ ਸਿੰਘ ਦੁਲੱਦੀ, ਜੋ ਉਹਨਾਂ ਨੇ ਅੱਜ ਫੈਸਲਾ ਲਿੱਤਾ, ਸਾਨੂੰ ਸਾਰੇ ਪਿੰਡ ਨੂੰ ਬਹੁਤ ਵਧੀਆ ਲੱਗਿਆ ਜੀ ਉਹ, ਠੀਕ ਹੈ ਜੀ।
ਇੱਧਰ।
ਤੇ ਬਾਕੀ ਜੋ ਅੱਜ ਕੱਲ੍ਹ ਦੀ ਪੀੜ੍ਹੀ ਨਸ਼ੇ ਦੇ ਵਿੱਚ ਡੁੱਬ ਰਹੀ ਹੈ ਜੀ, ਉਹਨੂੰ ਕੱਢਣ ਦੇ ਮਾਰਿਆਂ ਨੇ ਅੱਜ ਇਹ ਫੈਸਲਾ ਲਿੱਤਾ ਜੀ ਸਾਡੇ ਸਰਪੰਚ ਸਾਹਿਬ ਤੇ ਸਾਡੇ ਮੈਂਬਰ ਸਾਹਿਬਾਂ ਨੇ। ਤੇ ਬਾਕੀ ਸਾਡੇ ਸਰਪੰਚ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਤੇ ਸਾਡੇ SHO ਸਾਹਿਬ ਆਏ ਨੇ ਜੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ।